ਅੱਜ ਪੰਜਾਬ ਦੀ ਵਿਧਾਨ ਸਭਾ ਵਿੱਚ ਬਹੁਤ ਕੁਝ ਹੋਇਆ। ਅੱਜ ਪੰਜਾਬ ਦੀ ਵਿਧਾਨ ਸਭਾ ਵਿੱਚ ਬਹੁਤ ਵੱਡਾ ਹੰਗਾਮਾ ਵੀ ਹੋਇਆ, ਬਹੁਤ ਵੱਡਾ ਡਰਾਮਾ ਵੀ ਹੋਇਆ, ਪਰ ਨਿਕਲਿਆ ਕੀ? ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ, ਆਪਣਾ ਕੀਮਤੀ ਕਮੈਂਟ ਅੱਜ ਦੀ ਵਿਧਾਨ ਸਭਾ ਦੀ ਕਾਰਵਾਈ ਬਾਰੇ ਜ਼ਰੂਰ ਲਿਖਿਓ। ਪੂਰਾ ਅਖੀਰ ਤੱਕ ਸੁਣਿਓ ਕਿ ਹੋਇਆ ਕੀ। ਅੱਜ ਜਦੋਂ ਪੰਜਾਬ ਦੀ ਵਿਧਾਨ ਸਭਾ ਦਾ 26 ਤਰੀਕ ਤੋਂ 29 ਤਰੀਕ ਤੱਕ 3 ਰੋਜ਼ਾ ਵਿਸ਼ੇਸ਼ ਸੈਸ਼ਨ ਸੱਦਿਆ ਗਿਆ, ਇਹ ਸੈਸ਼ਨ ਹੜ੍ਹਾਂ ਦੇ ਬਾਰੇ, ਹੜ੍ਹ ਪੀੜਤਾਂ ਲਈ ਸੱਦਿਆ ਗਿਆ, ਪਰ ਉੱਥੇ ਹੋਇਆ ਕੀ ਹੈ, ਨਿਕਲਿਆ ਕੀ ਹੈ? ਅੱਜ ਉੱਥੇ ਬਹੁਤ ਵੱਡਾ ਹੰਗਾਮਾ ਹੋਇਆ, ਜਿਸ ਕਰਕੇ ਵਿਧਾਨ ਸਭਾ ਦੀ ਕਾਰਵਾਈ ਨੂੰ ਮੁਲਤਵੀ ਵੀ ਕਰਨਾ ਪਿਆ, ਮਤਲਬ ਰੋਕਣਾ ਵੀ ਪਿਆ। ਉਹੀ ਡਰਾਮਾ ਤੇ ਉਹੀ ਹੰਗਾਮਾ ਜਿਹੜਾ ਵਾਰ-ਵਾਰ ਹੁੰਦਾ ਹੈ। ਹੋਇਆ ਕੀ? ਇੱਕ ਪਾਸੇ ਅੱਜ ਕਾਂਗਰਸ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹ, ਤੇ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਦੇ ਜਿਹੜੇ ਮੰਤਰੀ ਹਰਪਾਲ ਸਿੰਘ ਚੀਮਾ, ਬਰਿੰਦਰ ਗੋਇਲ ਔਰ ਕੁਲਦੀਪ ਧਾਲੀਵਾਲ, ਇਹਨਾਂ ਦੇ ਵਿਚਾਲੇ ਬਹੁਤ ਤਿੱਖਾ ਭੇੜ ਹੋਇਆ। ਬਹੁਤ ਵੱਡੇ ਸਵਾਲ ਭਗਵੰਤ ਮਾਨ ਸਰਕਾਰ ਦੇ ਉੱਪਰ ਉੱਠੇ ਨੇ, ਜਿਨ੍ਹਾਂ ਬਾਰੇ ਭਗਵੰਤ ਮਾਨ ਸਰਕਾਰ ਕੋਲ ਅਜੇ ਤੱਕ ਕੋਈ ਪੁਖਤਾ ਜਵਾਬ ਨਹੀਂ ਹੈਗੇ।